ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਮਾਰਕੀਟ ਤੋਂ ਵੀ ਵਧੀਆ ਮੋਮੋਜ਼ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ ਚਟਣੀ। ਚਟਣੀ ਲਈ ਆਪਾਂ ਲਏ ਇੱਥੇ 4 ਟਮਾਟਰ ਪੱਕੇ ਹੋਏ ਲਾਲ ਤੇ ਇਹਨਾਂ ਦੇ ਉੱਤੇ ਥੋੜਾ ਜਿਹਾ ਆਪਾਂ ਕੱਟ ਮਾਰਾਂਗੇ। ਤੇ ਹੁਣ ਲਵਾਂਗੇ ਸਾਬਤ ਲਾਲ ਮਿਰਚਾਂ, 7-8 ਇੱਥੇ ਲਾਲ ਮਿਰਚਾਂ ਲਈਆਂ ਨੇ। ਜਿਵੇਂ ਤੁਹਾਨੂੰ ਤਿੱਖਾ ਪਸੰਦ ਹੋਵੇ, ਯਾਨੀ ਕਿ ਜਿਵੇਂ ਮਿਰਚ ਤੁਹਾਨੂੰ ਪਸੰਦ ਹੋਵੇ ਓਨੀਆਂ ਮਿਰਚਾਂ ਤੁਸੀਂ ਐਡ ਕਰ ਸਕਦੇ ਹੋ। ਤੇ ਇੱਕ ਗਿਲਾਸ ਪਾਣੀ ਵਿੱਚ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਉਬਾਲਾਂਗੇ, ਦੋਵੇਂ ਚੀਜ਼ਾਂ ਨੂੰ, ਮਿਰਚਾਂ ਤੇ ਟਮਾਟਰਾਂ ਨੂੰ। ਤੇ 5-6 ਮਿੰਟ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਉਬਾਲ ਲਵਾਂਗੇ। ਤੇ ਫਰੈਂਡਸ, ਇਹਨਾਂ ਨੂੰ ਮੈਂ 7 ਮਿੰਟ ਵਾਸਤੇ ਚੰਗੀ ਤਰ੍ਹਾਂ ਉਬਾਲ ਲਿਆ। ਛਿਲਕਾ ਇਹਨਾਂ ਦਾ ਅਲੱਗ ਜਿਹਾ ਹੋ ਗਿਆ ਤੇ ਇਹਨਾਂ ਨੂੰ ਹੁਣ ਠੰਡਾ ਕਰਕੇ ਆਪਾਂ ਮਿਕਸੀ ਜਾਰ ਵਿੱਚ ਪੀਸਾਂਗੇ, ਛਿਲਕਾ ਉਤਾਰ ਕੇ ਟਮਾਟਰਾਂ ਦਾ। ਤੇ ਟਮਾਟਰਾਂ ਦਾ ਛਿਲਕਾ ਮੈਂ ਇੱਥੇ ਉਤਾਰ ਲਿਆ ਚੰਗੀ ਤਰ੍ਹਾਂ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਚੀਜ਼ਾਂ ਨੂੰ ਤੇ ਇਹਦੇ ਨਾਲ ਹੀ ਆਪਾਂ ਐਡ ਕਰਾਂਗੇ ਇੱਥੇ 10-15 ਲਸਣ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਬਾਰੀਕ ਪੇਸਟ ਬਣਾਵਾਂਗੇ, ਯਾਨੀ ਕਿ ਥੋੜੀ ਜਿਹੀ ਮੋਟੀ ਰੱਖਾਂਗੇ, ਬਹੁਤ ਜ਼ਿਆਦਾ ਬਾਰੀਕ ਨਹੀਂ। ਇਸ ਤਰੀਕੇ ਦੀ ਆਪਾਂ ਪੇਸਟ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਆਪਾਂ ਇੱਕ ਪੈਨ ਵਿੱਚ 2 ਛੋਟੇ ਚਮਚ ਤੇਲ ਗਰਮ ਕਰਾਂਗੇ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਪਾਵਾਂਗੇ ਹਿੰਗ ਥੋੜੀ ਜਿਹੀ ਤੇ ਇਹਦੇ ਨਾਲ ਹੀ ਆਪਾਂ ਪਾਵਾਂਗੇ ਬਾਰੀਕ ਕੱਟੇ ਹੋਏ, ਚੋਪ ਕੀਤੇ ਹੋਏ ਅਦਰਕ ਤੇ ਲਸਣ 1 ਚਮਚ, 1 ਟੇਬਲ ਸਪੂਨ ਦੇ ਕਰੀਬ। ਇਸ ਚਟਨੀ ਵਿੱਚ ਲਸਣ ਥੋੜਾ ਜਿਹਾ ਜ਼ਿਆਦਾ ਜਾਂਦਾ ਹੈ। ਤੇ ਹੁਣ ਪਾਵਾਂਗੇ ਪੇਸਟ ਜਿਹੜੀ ਆਪਾਂ ਬਣਾ ਕੇ ਰੱਖੀ ਸੀ ਤੇ ਇਹਦੇ ਨਾਲ ਹੀ ਥੋੜਾ ਜਿਹਾ ਪਾਣੀ ਵੀ ਐਡ ਕਰਾਂਗੇ। ਉਸੇ ਮਿਕਸੀ ਜਾਰ ਵਿੱਚ ਆਪਾਂ ਪਾਣੀ ਪਾ ਕੇ ਐਡ ਕਰਾਂਗੇ। ਤੇ ਹੁਣ ਪਾਵਾਂਗੇ ਆਪਾਂ ਥੋੜੇ ਜਿਹੇ ਮਸਾਲੇ। ਮਸਾਲੇ ਜ਼ਿਆਦਾ ਨਹੀਂ ਇਸ 'ਚ ਪੈਣਗੇ। 1 ਚਮਚਾ ਇੱਥੇ ਨਮਕ ਲਿਆ ਤੇ ਅੱਧਾ ਚਮਚਾ ਇੱਥੇ ਕਾਲੀ ਮਿਰਚ ਪਾਊਡਰ, ਥੋੜੇ ਜਿਹੇ ਸਪਰਿੰਗ ਅਨੀਅਨ ਲਏ, ਜਿਹੜੇ ਹਰੇ ਪਿਆਜ਼ ਆਉਂਦੇ ਨੇ ਉਹਨਾਂ ਦੇ ਪੱਤੇ ਥੋੜੇ ਜਿਹੇ ਬਾਰੀਕ ਕੱਟ ਕਰਕੇ। ਜੇਕਰ ਤੁਹਾਡੇ ਕੋਲ ਹਰਾ ਧਨੀਆ ਹੋਵੇ ਤੁਸੀਂ ਉਹ ਵੀ ਪਾ ਸਕਦੇ ਹੋ। ਤੇ ਚਟਣੀ ਨੂੰ ਆਪਾਂ 2-3 ਮਿੰਟ, 3-4 ਮਿੰਟ ਵਾਸਤੇ ਕੁੱਕ ਕਰਨੀ ਹੈ ਲੋ ਟੂ ਮੀਡੀਅਮ ਫਲੇਮ ਤੇ। ਤੇ ਇਹਨੂੰ ਮੈਂ 4 ਮਿੰਟ ਵਾਸਤੇ ਪਕਾ ਲਿਆ ਤੇ ਚਟਣੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ ਹੈ। ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ। ਤੇ ਗੈਸ ਦੀ ਫਲੇਮ ਆਪਾਂ ਆਫ ਕਰ ਦਿੰਦੇ ਹਾਂ। ਤੇ ਹੁਣ ਇੱਕ ਕੜਾਈ ਵਿੱਚ ਆਪਾਂ ਫਿਲਿੰਗ ਤਿਆਰ ਕਰਾਂਗੇ। 2 ਟੇਬਲ ਸਪੂਨ ਆਪਾਂ ਆਇਲ ਲਵਾਂਗੇ। ਜਦੋਂ ਤੇਲ ਗਰਮ ਹੋ ਜੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਬਾਰੀਕ ਕੱਟੇ ਹੋਏ ਪਿਆਜ਼। ਸਾਰੀਆਂ ਸਬਜ਼ੀਆਂ ਮੈਂ ਚੋਪਰ ਵਿੱਚ ਪਾਈਆਂ ਸੀ। ਤੇ ਇਹਦੇ ਨਾਲ ਹੀ ਬਾਰੀਕ ਕੱਟੀ ਹੋਈ ਸ਼ਿਮਲਾ ਮਿਰਚ ਤੇ ਹਰੀਆਂ ਮਿਰਚਾਂ ਬਾਰੀਕ ਕੱਟੀਆਂ ਹੋਈਆਂ, ਅਦਰਕ ਲਸਣ ਬਾਰੀਕ ਕੱਟਿਆ ਹੋਇਆ। ਅਦਰਕ ਲਸਣ ਥੋੜਾ ਜਿਹਾ ਜ਼ਿਆਦਾ ਜਾਂਦਾ ਹੈ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਹੁਣ ਪਾਵਾਂਗੇ ਬਾਕੀ ਦੀਆਂ ਸਬਜ਼ੀਆਂ, ਬਾਰੀਕ ਕੱਟੀ ਹੋਈ ਇੱਕ ਸ਼ਿਮਲਾ ਮਿਰਚ, ਥੋੜਾ ਜਿਹਾ ਪਨੀਰ ਵੀ ਮੈਂ ਇੱਥੇ ਐਡ ਕਰਨ ਲੱਗੀ ਹਾਂ। ਤੁਸੀਂ ਚਾਹੋ ਤਾਂ ਸੋਇਆਬੀਨ ਵੀ ਐਡ ਕਰ ਸਕਦੇ ਹੋ। ਤੇ ਸਵਾਦ ਅਨੁਸਾਰ ਨਮਕ ਪਾਵਾਂਗੇ ਤੇ ਅੱਧਾ ਚਮਚਾ ਪਾਵਾਂਗੇ, 1 ਚਮਚਾ ਪਾਵਾਂਗੇ ਆਪਾਂ ਕਾਲੀ ਮਿਰਚ ਪਾਊਡਰ। ਬਸ ਜ਼ਿਆਦਾ ਮਸਾਲੇ ਨਹੀਂ ਪਾਉਣੇ। ਤੇ ਇਹਨੂੰ 2-3 ਮਿੰਟ ਵਾਸਤੇ ਹਾਈ ਫਲੇਮ ਤੇ ਭੁੰਨਾਂਗੇ ਤਾਂ ਜੋ ਇਹਦਾ ਪਾਣੀ ਜਿਹੜਾ ਸੁੱਕ ਜੇ ਚੰਗੀ ਤਰ੍ਹਾਂ।
ਤੇ 2-3 ਮਿੰਟ ਵਾਸਤੇ ਆਪਾਂ ਭੁੰਨ ਲਿਆ। ਤੇ ਹੁਣ ਪਾਵਾਂਗੇ ਟੋਮੈਟੋ ਕੈਚਅਪ 2 ਚਮਚ। ਤੁਸੀਂ ਚਾਹੋ ਤਾਂ ਜਿਹੜੀ ਰੈੱਡ ਚਿੱਲੀ ਸੌਸ ਹੁੰਦੀ ਹੈ, ਉਹ ਵੀ ਪਾ ਸਕਦੇ ਹੋ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਤੇ ਗੈਸ ਦੀ ਫਲੇਮ ਮੈਂ ਆਫ ਕਰ ਦਿੱਤੀ ਹੈ। ਤੇ ਫਿਲਿੰਗ ਨੂੰ ਆਪਾਂ ਠੰਡਾ ਹੋਣ ਵਾਸਤੇ ਥਾਲੀ ਵਿੱਚ ਫੈਲਾ ਕੇ ਰੱਖ ਦੇਵਾਂਗੇ ਤਾਂ ਜੋ ਇਹ ਠੰਡੀ ਹੋ ਜੇ, ਤੇ ਆਪਾਂ ਉਦੋਂ ਮੋਮੋਜ਼ ਦੀ ਤਿਆਰੀ ਹੋਰ ਕਰ ਲੈਂਦੇ ਹਾਂ। ਹੁਣ ਲਗਾਵਾਂਗੇ ਆਪਾਂ ਆਟਾ। ਇੱਥੇ ਮੈਦਾ ਲਿਆ ਮੈਂ, ਮੈਦਾ ਆਪਾਂ 300 ਗ੍ਰਾਮ ਦੇ ਕਰੀਬ ਲਿਆ। ਅੱਧਾ ਚਮਚਾ ਆਪਾਂ ਪਾਵਾਂਗੇ ਨਮਕ। ਤੇ ਨਮਕ ਤੇ ਮੈਦਾ ਦੋ ਹੀ ਚੀਜ਼ਾਂ ਲੈਣੀਆਂ ਨੇ, ਹੋਰ ਕੁਝ ਨਹੀਂ ਪਾਣਾ। ਤੇ ਹੁਣ ਥੋੜਾ ਥੋੜਾ ਪਾਣੀ ਪਾ ਕੇ ਇਹਦਾ ਆਪਾਂ ਡੋ ਲਗਾ ਲਵਾਂਗੇ ਸੌਫਟ ਜਿਹਾ, ਟਾਈਟ ਡੋ ਨਹੀਂ ਲਗਾਉਣਾ ਬਿਲਕੁਲ ਵੀ। ਤੇ ਪਾਣੀ ਆਪਾਂ ਥੋੜਾ ਥੋੜਾ ਕਰਦੇ ਹੋਏ ਐਡ ਕਰਾਂਗੇ ਤਾਂ ਜੋ ਬਹੁਤ ਜ਼ਿਆਦਾ ਢਿੱਲਾ ਨਾ ਹੋ ਜੇ ਆਟਾ। ਜਿਵੇਂ ਰੋਟੀਆਂ ਦਾ ਆਟਾ ਹੈ ਹੁੰਦਾ ਨੇ, ਉਸੇ ਤਰੀਕੇ ਨਾਲ ਆਪਾਂ ਆਟਾ ਬਣਾ ਕੇ ਤਿਆਰ ਕਰਾਂਗੇ। ਤੇ ਆਟਾ ਜਿਹੜਾ ਲੱਗ ਚੁੱਕਿਆ, ਤੇ ਹੁਣ ਢੱਕਣ ਲਾ ਕੇ ਇਹਨੂੰ ਆਪਾਂ ਕੱਪੜਾ ਪਾ ਕੇ ਰੱਖ ਦੇਵਾਂਗੇ 10 ਮਿੰਟ ਵਾਸਤੇ। ਤੇ ਆਟਾ ਜਿਹੜਾ 10 ਮਿੰਟ ਵਾਸਤੇ ਹੋਰ ਸੌਫਟ ਹੋ ਚੁੱਕਿਆ, ਤੇ ਇਹਨੂੰ ਆਪਾਂ 1-2 ਮਿੰਟ ਵਾਸਤੇ ਹੋਰ ਮਲਾਂਗੇ ਹੱਥਾਂ ਨਾਲ ਤਾਂ ਜੋ ਇਹ ਬਹੁਤ ਜ਼ਿਆਦਾ ਸੌਫਟ ਹੋ ਜੇ, ਚਿਕਨਾ ਹੋ ਜੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਲਵਾਂਗੇ ਇੱਕ ਲੋਈ ਤੇ ਲੋਈ ਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਇਸ ਤਰੀਕੇ ਨਾਲ ਬਣਾ ਲਵਾਂਗੇ। ਤੇ ਫਿਰ ਆਪਾਂ ਚਕਲੇ ਵੇਲਣ ਨਾਲ ਇਸ ਨੂੰ ਚੰਗੀ ਤਰ੍ਹਾਂ ਬੇਲਾਂਗੇ। ਇਹਨੂੰ ਪਤਲੀ ਰੋਟੀ ਦੀ ਆਕਾਰ ਵਿੱਚ ਆਪਾਂ ਵੇਲ ਕੇ ਤਿਆਰ ਕਰਾਂਗੇ। ਜਿਵੇਂ ਪਾਪੜ ਹੁੰਦਾ ਓਨਾ ਪਤਲਾ ਹੀ ਆਪਾਂ ਇਹਨੂੰ ਰੱਖਾਂਗੇ, ਬਹੁਤ ਜ਼ਿਆਦਾ ਮੋਟਾ ਨਹੀਂ ਰੱਖਣਾ, ਨਹੀਂ ਤਾਂ ਮੋਮੋਜ਼ ਦੇ ਆਟਾ ਆਟਾ ਲੱਗਦਾ ਹੈ ਜਿਵੇਂ ਮੋਮੋਜ਼ ਖਾਂਦੇ ਆ ਤਾਂ। ਤੇ ਇਸ ਤਰੀਕੇ ਦਾ ਪਤਲਾ ਆਪਾਂ ਬਣਾ ਕੇ ਰੱਖਾਂਗੇ। ਤੇ ਇੱਕ ਕਟੋਰੀ ਮੈਂ ਇੱਥੇ ਲੈ ਲਈ ਹੈ ਤੇ ਇਸ ਤਰੀਕੇ ਨਾਲ ਆਪਾਂ ਕੱਟ ਕੇ ਤਿਆਰ ਕਰਾਂਗੇ। ਤੇ ਹੁਣ ਪਾਵਾਂਗੇ ਇੱਕ ਚਮਚ ਭਰ ਕੇ ਫਿਲਿੰਗ। ਫਿਲਿੰਗ ਬਹੁਤ ਜ਼ਿਆਦਾ ਵੀ ਨਹੀਂ ਹੋਣੀ ਚਾਹੀਦੀ ਤੇ ਬਹੁਤ ਘੱਟ ਵੀ ਨਹੀਂ ਹੋਣੀ ਚਾਹੀਦੀ। ਤੇ ਹੁਣ ਇਸ ਤਰੀਕੇ ਨਾਲ ਪਲੇਟਾਂ 'ਚ ਪਾ ਕੇ ਆਪਾਂ ਇਹਨਾਂ ਨੂੰ ਬੰਦ ਕਰ ਦੇਵਾਂਗੇ ਚੰਗੀ ਤਰ੍ਹਾਂ। ਬਹੁਤ ਹੀ ਆਸਾਨੀ ਨਾਲ ਇਹ ਤਰੀਕਾ ਬਣ ਜਾਂਦਾ ਹੈ, ਯਾਨੀ ਕਿ ਇਸ ਤਰੀਕੇ ਨਾਲ ਬਣਾਓਗੇ ਤਾਂ ਬਹੁਤ ਹੀ ਆਸਾਨੀ ਨਾਲ ਬਣਦੇ ਹੈ। ਇਸੇ ਤਰੀਕੇ ਨਾਲ ਆਪਾਂ ਸਾਰੇ ਮੋਮੋਜ਼ ਬਣਾ ਕੇ ਤਿਆਰ ਕਰ ਲਵਾਂਗੇ, ਬਹੁਤ ਹੀ ਆਸਾਨੀ ਨਾਲ ਬਣਦੇ ਨੇ ਤੇ ਬਾਜ਼ਾਰ ਤੋਂ ਵੀ ਵਧੀਆ ਇਹ ਘਰ ਵਿੱਚ ਬਣ ਜਾਂਦੇ ਨੇ। ਤੇ ਇੱਕ ਬੋਇਲਰ ਵਿੱਚ ਆਪਾਂ ਸਟੀਮਰ ਵਿੱਚ ਪਾਣੀ ਗਰਮ ਕਰ ਲਿਆ। ਤੇ ਹੁਣ ਜਿਹੜੀ ਇਹ ਪਲੇਟ ਹੈ, ਇਹਦੇ ਵਿੱਚ ਮੈਂ ਘਿਓ ਲਗਾ ਲਿਆ ਚੰਗੀ ਤਰ੍ਹਾਂ, ਤੁਸੀਂ ਆਇਲ ਵੀ ਲਗਾ ਸਕਦੇ ਹੋ ਤਾਂ ਜੋ ਥੱਲੇ ਚਿਪਕੇ ਨਾ। ਤੇ ਇੱਕ ਦੂਜੀ ਪਲੇਟ ਹੋਰ ਵੀ ਮੈਂ ਰੱਖਾਂਗੀ, ਇਸ ਤੇ ਵੀ ਘਿਓ ਲਾਇਆ ਹੋਇਆ। ਤੇ ਆਪਾਂ ਚੰਗੀ ਤਰ੍ਹਾਂ ਮੋਮੋਜ਼ ਫੈਲਾ ਕੇ ਰੱਖ ਦੇਵਾਂਗੇ ਥੋੜਾ ਥੋੜਾ ਗੈਪ ਨਾਲ। ਤੇ ਹੁਣ ਢੱਕਣ ਲਾ ਕੇ ਇਹਨੂੰ ਆਪਾਂ 10 ਮਿੰਟ ਵਾਸਤੇ ਪੱਕਣ ਦੇਵਾਂਗੇ ਲੋ ਟੂ ਮੀਡੀਅਮ ਫਲੇਮ ਤੇ। ਬਹੁਤ ਜ਼ਿਆਦਾ ਦੇਰ ਇਹਨੂੰ ਨਹੀਂ ਪਕਾਉਣਾ, ਨਹੀਂ ਤਾਂ ਇਹ ਟਾਈਟ ਹੋ ਜਾਂਦੇ ਨੇ। ਤੇ ਮੋਮੋਜ਼ ਸਾਡੇ ਬਣ ਕੇ ਤਿਆਰ ਹੋ ਗਏ ਨੇ ਫਰੈਂਡਸ। ਤੇ ਹੁਣ ਉੱਤੋਂ ਮੈਂ ਜਿਹੜੇ ਚਿਲੀ ਫਲੈਕਸ ਵਗੈਰਾ ਉਹ ਸਪ੍ਰਿੰਕਲ ਕਰ ਦੇ ਰਹੀ ਹਾਂ। ਤੇ ਹਰਾ ਧਨੀਆ, ਸਪਰਿੰਗ ਅਨੀਅਨ ਹੋਵੇ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਤੇ ਮੋਮੋਜ਼ ਸਾਡੇ ਬਹੁਤ ਹੀ ਸੌਫਟ ਬਣ ਕੇ ਤਿਆਰ ਹੋਏ ਨੇ, ਬਾਜ਼ਾਰ ਤੋਂ ਵੀ ਵਧੀਆ। ਜੇਕਰ ਤੁਹਾਨੂੰ ਪਸੰਦ ਆਈ ਹੋ ਰੈਸਪੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ।